ਇਹ ਉਹੀ ਕੁੜੀ ਜਿਹੜੀ ਰਈਏ ਚਾਹ ਵੇਚਦੀ ਸੀ ਤੇ ਬਹੁਤ ਸਾਰੇ ਮੀਡੀਆ ਸਾਹਮਣੇ ਇਹ ਰੋ ਰੋ ਕੇ ਵੀਡੀਓ ਪਾਉਂਦੀ ਸੀ ਕਿ ਮੇਰਾ ਪਿਓ ਨਸ਼ੇੜੀ ਆ, ਅਸੀਂ ਗਰੀਬ ਆ, ਮੇਰੇ ਪਿਓ ਦੀ ਡੈਥ ਹੋ ਚੁੱਕੀ ਆ, ਪਹਿਲਾਂ ਬਹੁਤ ਨਸ਼ਾ ਕਰਦਾ ਸੀਗਾ, ਸ਼ਰਾਬ ਪੀਂਦਾ ਸੀਗਾ ਤੇ ਸ਼ਰਾਬੀ ਸੀ, ਸਾਨੂੰ ਘਰੋਂ ਕੱਢਦਾ ਸੀ, ਕੁੱਟਦਾ ਮਾਰਦਾ ਸੀਗਾ। ਪਰ ਸੱਚਾਈ ਉਹਦੇ ਬਿਲਕੁਲ ਉਲਟ ਆ। ਉਹ ਇੱਕ ਗੁਰਸਿੱਖ ਬੰਦਾ ਵਾ, ਅਜੇ ਵੀ ਜਿਉਂਦਾ ਤੇ ਪਰ ਉਹ ਆਟੋ ਚਲਾ ਕੇ ਆਪਣਾ ਗੁਜ਼ਾਰਾ ਕਰਦਾ ਤੇ ਆਪਣੀ ਅਪਾਹਜ ਮਾਂ ਨੂੰ ਵੀ ਸਾਂਭਣ ਡਿਆ। ਮਦਦ ਕਰਨ ਲੱਗਿਆਂ ਥੋੜ੍ਹਾ ਬਹੁਤ ਵੈਰੀਫਾਈ ਕਰ ਲਿਆ ਕਰੋ ਕਿ ਵਾਕਈ ਪਰਿਵਾਰ ਲੋੜਵੰਦ ਆ ਕਿ ਨਹੀਂ। ਇਹੋ ਜਿਹੇ ਲੋਕਾਂ ਦਾ ਕਰਕੇ ਜਿਹੜੇ ਲੋੜਵੰਦ ਲੋਕ ਆ, ਉਹਨਾਂ ਦੀ ਮਦਦ ਵੀ ਨਹੀਂ ਕੋਈ ਕਰਦਾ। ਤੇ ਪਿਓ ਅਜੇ ਵੀ ਜੀਂਦਾ ਤੇ ਇਹਨੇ ਜਿਉਂਦਾ ਹੀ ਮਾਰਤਾ। ਤੇ ਇਹ ਕਰਤੂਤ ਆ ਕੁੜੀ ਨੇ ਕੀਤੀ। ਇਹਦੇ ਜਿਹੜਾ ਪਿਓ ਆ, ਉਹਦੇ ਪਿੰਡ ਵਾਲਿਆਂ ਨੇ ਹਾਮੀ ਭਰੀ ਉਹਦੀ ਕਿ ਇਹ ਗੁਰਸਿੱਖ ਬੰਦਾ ਤੇ ਕੁੜੀਆਂ ਨੂੰ ਸਕੂਲੇ ਛੱਡ ਕੇ ਆਉਂਦਾ, ਲੈ ਕੇ ਆਉਂਦਾ ਰੋਜ਼। ਤੇ ਇਹ ਕਹਿ ਰਹੀ ਕਿ ਉਹ ਬੰਦਾ ਹੀ ਬਹੁਤ ਮਾੜਾ।